ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ, ਕੁਦਰਤਨ ਜ਼ਿਹਨ ਵਿੱਚ ਆ ਗਈ। ਥੋੜ੍ਹੇ ਦਿਨ ਪਹਿਲਾਂ ਜਿਹੜੀ ਘਟਨਾ ਆਪਾਂ ਸਾਰਿਆਂ ਨੇ, ਦੁਨੀਆ ਭਰ ਦੇ ਲੋਕਾਂ ਨੇ ਮਹਿਸੂਸ ਕੀਤੀ, ਕਈਆਂ ਨੇ ਆਪਣੇ ਤਨ ਤੇ ਵੀ ਹੰਡਾਈ, ਉਹ pehalgam ਦੇ ਵਿੱਚ ਹੋਇਆ ਹਮਲਾ। ਉਹਦੇ ਵਿੱਚ ਵੀ ਜਦੋਂ ਇਹ ਚੀਜ਼ਾਂ ਵੇਖਦੇ ਹਾਂ, ਕਿਸੇ ਦੇ ਇਸਤਰੀ ਦੇ ਸਾਹਮਣੇ ਉਹਦਾ ਪਤੀ ਮਾਰਿਆ ਜਾ ਰਿਹਾ, ਕਿਸੇ ਬੱਚੇ ਦੇ ਸਾਹਮਣੇ ਉਹਦਾ ਪਿਤਾ ਮਾਰਿਆ ਜਾ ਰਿਹਾ, ਪਰ ਉਸ ਵੇਲੇ ਵੀ ਇਹ ਸਾਰਾ ਕੁਝ ਜਿਹੜਾ ਇਹ ਸਮਝ ਵਿੱਚ ਨਹੀਂ ਆਉਂਦਾ ਵੀ ਉਹ ਲੋਕ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਧਰਮੀ ਕਹਿ ਕੇ ਤੇ ਇਹ ਕੁਝ ਕਰ ਰਹੇ ਸੀ ਵੀ ਅਸੀਂ ਧਰਮ ਦੇ ਨਾਂ ਉੱਤੇ ਸਾਰਾ ਕੁਝ ਜਿਹੜਾ ਭਲਾ ਕਰਮ ਕਰਨ ਲੱਗੇ ਤੇ ਧਰਮ ਪੁੱਛ ਕੇ ਮਾਰਨ ਲੱਗੇ। ਹਾਂ, ਮੈਂ ਇਹ ਜ਼ਰੂਰ ਕਵਾਂ, ਕਈ ਸੋਚਦੇ ਹੋਣਗੇ ਸ਼ਾਇਦ ਸਿੱਖਾਂ ਨੂੰ ਦੁੱਖ ਨਹੀਂ। ਗੁਰਮੁਖੋ, ਇਹ ਸਭ ਕੁਝ ਦਾ ਬਹੁਤ ਭਾਰੀ ਦੁੱਖ ਹੈ ਸਾਡੇ ਪੰਥ ਨੂੰ, ਕਿਉਂਕਿ ਦੇਖੋ ਇਹਦੇ ਵਿੱਚ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਮਹਾਰਾਜ ਪਾਤਸ਼ਾਹ ਉਹ ਜਿਹੜੇ ਸੰਸਾਰ ਤੋਂ ਤੁਰ ਗਏ ਉਹਨਾਂ ਨੂੰ ਚਰਨਾਂ 'ਚ ਨਿਵਾਸ ਵੀ ਬਖਸ਼ਣ, ਉਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਵੀ ਬਖਸ਼ਣ। ਜੇ ਕੋਈ ਇਹ ਸੋਚੇ ਵੀ ਨਹੀਂ ਸ਼ਾਇਦ ਇਹ ਵੱਖਰੀ ਇੱਕ ਲੜਾਈ ਹੈ, ਇਹ ਤਾਂ ਪਾਸੇ ਹੋਣਗੇ, ਪਰ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ ਗੁਰਮੁਖੋ, ਸਾਡੇ ਤੋਂ ਵੱਧ ਕੇ ਇਹਨਾਂ ਚੀਜ਼ਾਂ ਨੂੰ ਕਿਹਨੇ ਹੰਢਾਇਆ ਹੋਵੇਗਾ? ਇਸ ਚੀਜ਼ ਨੂੰ ਜਿੰਨਾ ਅਸੀਂ ਨੀਝ ਦੇ ਨਾਲ ਜਾਂ ਜਿੰਨਾ ਸੋਹਣੇ ਤਰੀਕੇ ਨਾਲ ਕਹਿ ਲਓ ਜਾਂ ਜਿੰਨਾ ਅੰਦਰੋਂ ਅਸੀਂ ਮਹਿਸੂਸ ਕਰ ਸਕਦੇ ਹਾਂ, ਸ਼ਾਇਦ ਹੋਰ ਲੋਕ ਨਹੀਂ ਕਰ ਪਾਉਣਗੇ। ਮੇਰੀ ਗੱਲ ਨੂੰ ਥੋੜ੍ਹਾ ਜਿਹਾ ਇਹ ਸਮਝ ਲਿਓ ਕਿ ਦੇਖੋ, ਇਹੀ ਕੁਛ ਕਦੀ 2000 ਸਨ ਦੇ ਆਸ-ਪਾਸ ਸਿੰਘਪੁਰਾ ਦੇ ਵਿੱਚ ਸਾਡੇ ਵੀ ਪੰਥ ਦੇ ਉਦੋਂ 35 ਜਿਹੜੇ ਸਨ, ਇਸ ਤਰ੍ਹਾਂ ਹੀ ਉਹਨਾਂ ਲੋਕਾਂ ਨੇ ਆ ਕੇ ਕੁਛ ਨਹੀਂ ਪੁੱਛਿਆ, ਕੁਛ ਨਹੀਂ ਦੱਸਿਆ, ਮਾਰ ਦਿੱਤਾ। ਅਸੀਂ ਵੀ ਇਹ ਚੀਜ਼ਾਂ ਨੂੰ ਫੇਸ ਕੀਤਾ ਹੈ, ਹੰਢਾਇਆ ਹੈ। ਵੱਖਰੀ ਗੱਲ ਹੈ ਉਦੋਂ ਸਾਡੇ ਦੁੱਖ ਨੂੰ ਨਾ ਕਿਸੇ ਮੀਡੀਆ ਨੇ ਬਿਆਨ ਕੀਤਾ, ਨਾ ਕੋਈ ਬੋਲਿਆ, ਕਿਉਂਕਿ ਸਾਡਾ ਦੁੱਖ ਦੁੱਖ ਹੀ ਨਹੀਂ ਹੈ ਇਸ ਦੇਸ਼ ਵਾਸਤੇ, ਸਾਡਾ ਦੁੱਖ ਤੇ ਕੋਈ ਸ਼ੈ ਹੀ ਨਹੀਂ ਹੈ। ਮਾਫ ਕਰਿਓ, ਧਰਮ ਦੇ ਨਾਂ ਤੇ ਮਾਰਨਾ ਬਹੁਤ ਗਲਤ ਹੈ। ਮੈਂ ਸ਼ੁਰੂ ਤੋਂ ਕਹਿੰਦਾ ਕਦੀ ਵੀ ਮਜ਼ਹਬਾਂ ਦੇ ਨਾਂ ਦੇ ਉੱਤੇ ਕਤਲੇਆਮ ਨਹੀਂ ਹੋਣੇ ਚਾਹੀਦੇ। ਅਸੀਂ ਇਸ ਚੀਜ਼ ਨੂੰ ਹੰਢਾ ਚੁੱਕੇ ਹਾਂ, ਬੜੀ ਚੰਗੀ ਤਰ੍ਹਾਂ ਸਮਝ ਸਕਦੇ ਜਿਹੜੇ ਪੁਰਾਣੇ ਬਜ਼ੁਰਗ ਬੈਠੇ, ਕਿਉਂਕਿ ਜੇ ਸਾਡੀ ਕਮਿਊਨਿਟੀ ਨੂੰ ਕੋਈ ਕਵੇ ਤੁਹਾਨੂੰ ਕੀ ਪਤਾ ਜੀ ਧਰਮ ਦੇ ਨਾਂ ਉੱਤੇ ਮਾਰਨ ਵਾਲੇ, ਜਾਂ ਤੁਹਾਨੂੰ ਕੀ ਪਤਾ ਇਹ ਦਰਦ ਕੀ ਹੈ, ਮੈਂ ਬੇਨਤੀ ਕਰਾਂ ਗੁਰਮੁਖੋ, ਅਸੀਂ ਇਸ ਚੀਜ਼ ਨੂੰ ਬੜੀ ਚੰਗੀ ਤਰ੍ਹਾਂ ਹੰਢਾ ਚੁੱਕੇ ਹਾਂ। ਧਰਮ ਦੇ ਨਾਂ ਉੱਤੇ ਕਦੀ ਸਾਡੀਆਂ ਬੱਚੀਆਂ ਧੀਆਂ ਨੂੰ ਘਰਾਂ ਵਿੱਚੋਂ ਖਿੱਚ ਕੇ ਖੁੱਲ੍ਹੇ ਆਸਮਾਨ ਦੇ ਥੱਲੇ ਉਹਨਾਂ ਦੇ ਬਲਾਤਕਾਰ ਹੋਏ ਨੇ ਧਰਮ ਦੇ ਨਾਂ ਪੁੱਛ ਕੇ। ਧਰਮ ਪੁੱਛ ਕੇ ਹੀ ਕਦੀ ਸਾਡਿਆਂ ਬਜ਼ੁਰਗਾਂ ਦੇ ਗਲਾਂ ਵਿੱਚ ਟਾਇਰ ਪਾਏ ਗਏ ਸੀਗੇ, ਧਰਮ ਪੁੱਛ ਕੇ ਹੀ ਕਦੇ ਸਾਡੇ ਘਰ-ਬਾਰ ਲੁੱਟੇ ਗਏ ਸੀਗੇ, ਧਰਮ ਪੁੱਛ ਕੇ ਹੀ ਸਾਨੂੰ ਹਰ ਥਾਂ ਦੇ ਉੱਤੇ ਸ਼ਰੇਆਮ ਕਤਲ ਕੀਤਾ, ਸਾਨੂੰ ਲੁੱਟਿਆ, ਸਾਡੇ ਗੁਰਧਾਮ ਲੁੱਟੇ। ਸਾਡੇ ਤੋਂ ਵੱਧ ਕਿਸ ਚੀਜ਼ ਨੂੰ ਕੌਣ ਜਾਣਦਾ ਵੀ ਧਰਮ ਪੁੱਛ ਕੇ ਮਾਰਿਆ ਗਿਆ? ਨਹੀਂ ਗੁਰਮੁਖੋ, ਬਸ ਗੱਲ ਇੰਨੀ, ਸਾਡਾ ਦੁੱਖ ਇਹਨਾਂ ਲੋਕਾਂ ਨੂੰ ਕਦੀ ਦੁੱਖ ਲੱਗਾ ਹੀ ਨਹੀਂ ਹੈ। ਗੱਲ ਸਿਰਫ ਇੰਨੀ ਕੁ ਹੈ। ਪਰ ਮੈਂ ਫਿਰ ਕਹਿੰਦਾ ਗੁਰਮੁਖੋ, ਇਹ ਸਭ ਕੁਝ ਗਲਤ ਹੈ। ਹਾਂ, ਇਹਦੇ ਵਿੱਚ ਇੰਨਾ ਜ਼ਰੂਰ ਸਾਨੂੰ ਸਮਝਣਾ ਚਾਹੀਦਾ ਹੈ ਕਿ ਇਹ ਜਿਹੜੇ ਲੋਕ ਨੇ ਦੇਖੋ, ਕਈ ਵਾਰ ਇਸ ਗੱਲ ਦਾ ਦੁੱਖ ਹੁੰਦਾ ਹੈ, ਉਹ ਬਗਾਨੇ ਸਨ, ਉਹਨਾਂ ਧਰਮ ਪੁੱਛ ਕੇ ਮਾਰਿਆ, ਸਾਨੂੰ ਦੁੱਖ ਹੈ, ਪਰ ਸਾਨੂੰ ਤੇ ਸਾਡਿਆਂ ਨੇ ਹੀ ਧਰਮ ਪੁੱਛ ਕੇ ਮਾਰਿਆ ਸੀ ਨਾ, ਵੀ ਤੂੰ ਸਿੱਖ ਹੈ, ਆ ਜਾ ਬਾਹਰ, ਇਹ ਸਿੱਖ ਦੀ ਦੁਕਾਨ ਹੈ, ਲੁੱਟ ਲਓ, ਇਹ ਸਿੱਖ ਦਾ ਘਰ ਹੈ, ਲੁੱਟ ਲੈਣਾ ਕਰੋ। ਖੈਰ, ਇਹ ਜਿਹੜੀ ਅੰਦਰ ਦੀ ਨਫ਼ਰਤ, ਇਹ ਜਿਹੜੀ ਈਰਖਾ ਫੈਲਾਈ ਵੀ ਆਪਣਿਆਂ ਨੇ, ਮਿਟਾਉਣਗੇ ਵੀ ਕਦੇ ਨਾ ਕਦੇ ਆਪਣੇ। ਅਰਦਾਸ ਹੈ ਕਿ ਸਤਿਗੁਰੂ ਜਿਹੜੇ ਮਾਹੌਲ ਬਣਦੇ ਪਏ ਨੇ, ਇਹਨਾਂ ਮਾਹੌਲ ਦੇ ਉੱਤੇ ਤੂੰ ਵਿਸ਼ਵ ਦੇ ਅੰਦਰ ਸ਼ਾਂਤੀ ਵਰਤਾਈ।